ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਦੇ ਉੱਤੇ Akashdeep vlogs sixteen ਦੇ ਉੱਤੇ ਜੀ। ਤੇ ਅੱਜ ਆਪਾਂ ਲਾਈਵ ਹੋਏ ਹਾਂ ਹਰਿਆਣੇ ਦੀ ਮੰਡੀ ਦੇ ਅੰਦਰ, ਜੋ ਕਿ ਦਿਨ ਐਤਵਾਰ ਲੱਗਦੀ ਆ। ਤੇ ਜਿੰਨੇ ਵੀ ਜਾਣੇ ਜੁੜਨ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ ਜੀ। ਉਸ ਤੋਂ ਬਾਅਦ ਕਰਦੇ ਹਾਂ ਟਰੈਕਟਰਾਂ ਬਾਰੇ ਗੱਲਬਾਤ। ਐਚ ਐਮ ਟੀ ਉਨਾਹਠ ਗਿਆਰਾਂ ਆ ਗਿਆ ਜੀ ਪਹਿਲਾ ਟਰੈਕਟਰ। ਮੰਡੀ ਦੋ ਲਾਈਨਾਂ ਦੇ ਵਿੱਚ ਲੱਗਦੀ ਜੀ ਫਤਿਹਾਬਾਦ ਹਰਿਆਣੇ ਦੇ ਅੰਦਰ, ਦਿਨ ਐਤਵਾਰ ਜੀ, ਤੇ ਆਏ ਐਤਵਾਰ ਲੱਗਦੀ ਹੈ। ਪਚਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਐਚ ਐਮ ਟੀ ਦੀ। ਇਹ ਖਾਸੀਅਤ ਦੇਖੋ, ਇਹ ਪਲੇਟ ਲੱਗੀ ਹੁੰਦੀ ਸੀ ਐਚ ਐਮ ਟੀ ਦੇ ਅੰਦਰ ਸਾਰਿਆਂ ਨਾਲੋਂ ਪਹਿਲਾਂ। ਅੱਜ ਕੰਪਨੀ ਕਰਤਾਰ ਦੇਣ ਲੱਗ ਪਈ, ਹੋਰ ਕੰਪਨੀਆਂ ਵੀ ਕੁਝ ਦੇਣ ਲੱਗ ਪਈਆਂ, ਪਰ ਸੇਫਟੀ ਪਲੇਟ ਹੈ ਇਹ ਬਹੁਤ ਜ਼ਿਆਦਾ ਵਧੀਆ। ਤੇ ਬਾਕੀ ਕਿੱਥੋਂ ਕਿੱਥੋਂ ਜੁੜੇ ਜੇ ਜਰੂਰ ਕਮੈਂਟ ਕਰਿਆ ਜੇ। ਸਵਰਾਜ ਅੱਠ ਸੌ ਪਚਵੰਜਾ F E model, reverse P T O ਦੇ ਨਾਲ ਸਵਰਾਜ ਆ ਗਿਆ। Power ਸਟੀਅਰਿੰਗ ਹੈ, ਚੌਵੀ ਮਾਡਲ ਹੈ, ਸੱਤ ਲੱਖ ਤੀਹ ਹਜ਼ਾਰ ਰੁਪਿਆ ਡਿਮਾਂਡ ਹੈ। ਤੇ ਇਸ ਤੋਂ ਇਲਾਵਾ ਟਾਇਰਾਂ ਦੀ ਗੱਲ ਕਰਾਂ, ਟਾਇਰ ਬਿਲਕੁਲ ਬੇਦਾਗ ਨੇ, ਸਾਈਡ ਗੇਅਰ, ਸੈਂਟਰ ਗੇਅਰ ਹੈ, Power ਸਟੀਅਰਿੰਗ ਸਿੰਗਲ ਐਕਟਿੰਗ, ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਜੀ। ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਆ ਜੇ ਤੇ ਲਾਈਕ ਕਰੀ ਚੱਲਿਆ। ਸੋਨਾਲੀਕਾ ਆਰ ਐਕਸ ਸ਼ੋ ਚ ਆ ਗਿਆ ਜੀ ਸੱਤ ਸੌ ਪੰਜਾਹ। ਸੱਤ ਸੌ ਪੰਜਾਹ ਦੀ ਗੱਲ ਕਰਾਂ, ਆਇਲ ਇੰਪ੍ਰੈਸਡ ਬ੍ਰੇਕ ਹੈ, ਬਾਰਾਂ ਮਾਡਲ ਹੈ ਤੇ ਡਿਮਾਂਡ ਹੈ ਜਿਹੜੀ ਮਿਟ ਗਈ ਇੱਥੋਂ, ਤੇ ਕੋਈ ਡਿਮਾਂਡ ਆਪਾਂ ਅਗਾਂਹ ਦੱਸ ਦਿੰਨੇ ਆ। ਤੇ ਵੀਡੀਓ ਦੇ ਵਿੱਚ ਜਿਹੜੇ ਲੋਕ ਵੀ ਜੁੜੀ ਜਾਣ, ਕਮੈਂਟ ਜ਼ਰੂਰ ਕਰਨ। ਚੁਰੰਜਾ ਜ਼ੀਰੋ ਪੰਜ ਕੁਲਦੀਪ ਬਾਈ ਨੂੰ ਚਾਹੀਦਾ, ਚੁਰੰਜਾ ਜ਼ੀਰੋ ਪੰਜ। ਜੌਨ ਡੀਅਰ ਸੀਰੀਜ਼ ਆ ਉੱਥੇ ਸ਼ੁਰੂ ਹੁੰਦੀ ਆ, ਬਾਕੀ ਇੱਧਰ ਵੀ ਕੁਝ ਖੜੇ ਨੇ ਜੌਨ ਡੀਅਰ, ਕਰਦੇ ਆ ਕਵਰ ਉਹਨਾਂ ਨੂੰ ਵੀ। ਵੀਡੀਓ ਨੂੰ ਸ਼ੇਅਰ ਕਰ ਦਿਆ ਜੀ ਵੱਧ ਤੋਂ ਵੱਧ ਤੇ ਲਾਈਕ ਕਰ ਦਿਆ ਜੀ। ਸੋਨਾਲੀਕਾ ਆ ਗਿਆ ਟਾਈਗਰ ਮਾਡਲ, ਜਿਹੜਾ ਕਿ ਨਵਾਂ ਕਾਫੀ ਟਾਈਮ ਤੋਂ ਚੱਲਿਆ। ਤੇ ਇਸ ਤੋਂ ਇਲਾਵਾ ਅਸੀਂ ਹੁਣ ਇਸ ਤੋਂ ਬਾਅਦ ਵੀਡੀਓ ਬਣਾਉਣ ਜਾ ਰਹੇ ਹਾਂ ਇੱਕ ਦੋ ਦਿਨਾਂ ਦੇ ਅੰਦਰ ਰਾਜਸਥਾਨ ਵਾਲੀ ਸਾਈਡ, ਹਨੂਮਾਨਗੜ੍ਹ ਸਾਈਡ। ਜੇ ਕਿਸੇ ਕੋਲੇ ਬਾਈ ਕੋਲੇ ਉਧਰ ਵੀਡੀਓ ਹੋਣ ਤਾਂ ਕੰਟੈਕਟ ਕਰ ਸਕਦਾ, ਕਮੈਂਟ ਕਰ ਦੇ ਮੈਨੂੰ ਤੇ ਮੈਂ ਉਹਨੂੰ ਆਪਦਾ ਨੰਬਰ ਦੇ ਦਾਂਗਾ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਆ ਜੀ। ਹਰਿਆਣਾ ਨੰਬਰ ਦਾ ਆ ਗਿਆ, ਇੱਕੀ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਹੈ। ਸੋਨਾਲੀਕਾ ਟਾਈਗਰ ਪਚਵੰਜਾ ਐਚ ਪੀ ਦਾ ਟਰੈਕਟਰ, ਅਠਵੰਜਾ ਕੈਟਾਗਰੀ 'ਚ ਹੈ, ਪਚਵੰਜਾ ਐਚ ਪੀ ਲਿਖੀ ਆਉਂਦੀ ਹੈ ਜੀ ਵੈਸੇ, ਅਠਵੰਜਾ, shuttle shift, high low medium. Condition ਤੁਸੀਂ ਦੇਖ ਸਕਦੇ, ਘੱਟ ਚੱਲਿਆ ਹੋਇਆ ਟਰੈਕਟਰ ਹੈ, ਠੀਕ ਹੈ ਜੀ, ਘੱਟ ਚੱਲਿਆ ਹੋਇਆ ਤੇ ਸਮੂਥ ਸ਼ਟਲ ਸ਼ਿਫਟਿੰਗ ਆ ਗਿਆ ਜੀ ਆਪਣਾ, ਐਕਸਪੋ ਸੈਂਸਿੰਗ, ਸੈਂਸਿੰਗ ਜ਼ਿਆਦੀ ਹੈ, ਫੋਰ ਡੀ ਏਅਰ ਕੂਲਿੰਗ, ਠੀਕ ਹੈ ਜੀ। ਇਸ ਤੋਂ ਅਗਲੇ ਬੰਨੇ ਨਿਊ ਹੋਲੈਂਡ ਛੱਤੀ ਤੀਹ ਸੁਪਰ ਵਾਲਾ ਆ ਗਿਆ, ਉਤਲੇ ਬੰਨੇ ਛਤਰੀ ਵਗੈਰਾ ਲੱਗੀ ਹੋਈ ਆ। ਇਸ ਤੋਂ ਇਲਾਵਾ ਇਹਦੀ ਜੇ ਮੈਂ ਗੱਲ ਕਰਾਂ, ਪੱਚੀ ਸੌਰੀ ਬਾਈ ਮਾਡਲ ਹੈ, ਬਾਈ ਆ, ਸੱਤ ਲੱਖ ਪੰਜਾਹ ਹਜ਼ਾਰ ਰੁਪਿਆ ਡਿਮਾਂਡ ਹੈ। ਇਸ ਤੋਂ ਇਲਾਵਾ ਕੰਡੀਸ਼ਨ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਜੀ ਵੀ ਟਰੈਕਟਰ ਕਿੰਨਾ ਕੁ ਸਾਫ਼ ਹੈ, ਰਿਵਰਸ ਪੀਟੀਓ। ਬਾਕੀ ਮੈਨੂੰ ਤਾਂ ਸਾਫ਼ ਲੱਗਦਾ। ਆਡੀਓ ਵਗੈਰਾ ਤੇ ਵੀਡੀਓ ਕੁਆਲਿਟੀ ਵਗੈਰਾ ਦੱਸਦਾ ਜੀ ਕਿਵੇਂ ਆਉਂਦੀ ਪਈ। ਤੇ ਮਹਿੰਦਰਾ ਡੀ I ਦਾ ਆ ਗਿਆ ਕੰਮ, ਦੋ ਸੌ ਪੈਂਹਠ ਡੀ I। ਜੇ ਮੈਂ ਇਹਦੀ ਗੱਲ ਕਰਾਂ, ਅਠਾਨਵੇਂ ਮਾਡਲ ਹੈ ਤੇ ਇੱਕ ਲੱਖ, ਇਹ ਜ਼ਿਆਦਾ ਲਿਖ ਰੱਖੀ ਕੀਮਤ, ਮੈਨੂੰ ਲੱਗਦਾ ਗਲਤ ਲਿਖੀ ਹੋਈ ਹੈ। ਬਾਕੀ ਜਿਹੜੀ ਇਹ ਕੀਮਤ ਹੁੰਦੀ ਹੈ, ਇਹ ਫਿਕਸ ਨਹੀਂ ਹੁੰਦੀ, ਮੰਨ ਕੇ ਚੱਲੋ ਜਦੋਂ ਤੁਸੀਂ ਆਓਗੇ ਮਾਰਕੀਟ ਦੇ ਅੰਦਰ ਇਹ ਘਟੇਗੀ ਜ਼ਰੂਰ, ਵੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਸੱਠ ਵੀ ਘਟ ਜਾਂਦੇ ਨੇ ਵੈਸੇ ਜਿਸ ਤੱਕ ਮੈਂ ਵੇਖਿਆ। ਕੁਬੋਟਾ ਐਮ ਯੂ ਪਚਵੰਜਾ ਜ਼ੀਰੋ ਇੱਕ ਚ ਆ ਗਿਆ, ਜਾਪਾਨ ਦੀ ਟੈਕਨੋਲੋਜੀ ਕਹਿੰਦੇ, ਅਠਾਰਾਂ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਹੈ, ਪੰਜ ਪੰਤਾਲੀ ਡਿਮਾਂਡ ਹੈ। ਇਸ ਤੋਂ ਇਲਾਵਾ ਜੇ ਮੈਂ ਇਹਦੀ ਗੱਲ ਕਰਾਂ, ਡਬਲ ਕਲੱਚ ਦੇ ਅੰਦਰ ਸ਼ਟਲ ਸ਼ਿਫਟ, ਉਹ ਆਇਲ ਬ੍ਰੇਕ ਆ ਗਿਆ, Power ਸਟੀਅਰਿੰਗ ਆ ਗਿਆ। ਕੰਡੀਸ਼ਨ ਤੁਸੀਂ ਦੇਖ ਸਕਦੇ ਜੀ। ਬਈ ਮੈਂ ਦੁਬਾਰਾ ਫਿਰ ਕਹਿ ਰਿਹਾ ਵੀ ਸੱਠ ਉਣੰਜਾ ਸੁਪਰ, ਪਹਿਲਾਂ ਮਾਡਲ ਖਤਮ ਕਰਦੇ ਹਾਂ ਪ੍ਰੀਤ ਦਾ, ਸੱਠ ਉਣੰਜਾ ਆ ਗਿਆ, ਠੀਕ ਹੈ ਜੀ। ਇਹ ਮੇਰੇ ਹਿਸਾਬ ਤੇ ਏਜੰਸੀ ਦਾ ਲੱਗ ਰਿਹਾ, ਏਜੰਸੀ ਦਾ ਲੱਗ ਰਿਹਾ, ਠੀਕ ਹੈ। ਏਜੰਸੀ ਦੇ ਵਿੱਚ ਕਿਉਂਕਿ ਕਈ ਵਾਰੀ ਕੁਛ ਘੰਟੇ ਹੀ ਚੱਲਿਆ ਟਰੈਕਟਰ, ਵਾਪਸ ਆ ਜਾਂਦੇ ਨੇ ਹਨਾ, ਕਟਾ ਜਾਂਦੇ ਆ ਲੋਕ। ਇਹ ਕਿਸੇ ਹੋਰ ਏਜੰਸੀ 'ਚ ਕਟੀਚਾ ਨਾ ਵੇਖੋ ਕਵਰ ਵਗੈਰਾ। ਮੀਂਹ ਪੈ ਕੇ ਹਟਿਆ, ਇੱਕ ਹੋਰ ਤੁਹਾਨੂੰ ਦੱਸ ਦਿੰਦਾ, ਅੱਜ ਹੀ ਮੀਂਹ ਪਿਆ ਇੱਥੇ ਫਤਿਹਾਬਾਦ 'ਚ ਦੋ ਘੰਟੇ ਪਹਿਲਾਂ। ਤੇ ਅਸੀਂ ਆ ਰਹੇ ਹਾਂ ਵੀਰੇ ਹਨੂਮਾਨਗੜ੍ਹ ਸਾਈਡ, ਰਾਜਸਥਾਨ ਵਾਲੀ ਸਾਈਡ। ਜੇ ਕੋਈ ਬਾਈ ਹੈਗਾ ਉਧਰ ਦਾ, ਕੋਈ ਵੀਡੀਓ ਹੈਗੀਆਂ ਨਾ ਤਾਂ ਸਾਨੂੰ ਲਿੰਕ ਕਰ ਸਕਦਾ। ਵਧੀਆ ਵੀਡੀਓ ਹੋਣ ਟਰੈਕਟਰਾਂ ਦੇ ਰਿਲੇਟਡ, ਕੋਈ ਵਧੀਆ ਚੀਜ਼ ਹੋਵੇ ਜਾਇਜ਼ ਰੇਟਾਂ ਦੇ ਉੱਤੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਾਂ ਵੀਡੀਓ ਬਣਾਉਣ ਜਾਣਾ ਉਸ ਸਾਈਡ ਹੁਣ। ਮੈਸੀ ਪਚਾਨਵੇਂ ਸੌ ਸਮਾਰਟ ਸੀਰੀਜ਼ ਦਾ ਟਰੈਕਟਰ ਆ ਗਿਆ, ਹਰਿਆਣਾ ਨੰਬਰ ਦਾ ਆ ਗਿਆ ਤੇ ਇੱਕੀ ਮਾਡਲ, ਬਾਈ ਦੀ ਆਰਸੀ, ਛੇ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ, ਠੀਕ ਹੈ ਜੀ। ਤਰਵੰਜਾ ਜ਼ੀਰੋ ਪੰਜ ਆਹ ਕਾਫੀ ਟਾਈਮ ਬਾਅਦ ਮੈਂ ਟਰੈਕਟਰ ਦੇਖਿਆ ਮੰਡੀ ਦੇ ਅੰਦਰ। ਤਰਵੰਜਾ ਜ਼ੀਰੋ ਪੰਜ ਦੀ ਜੇ ਮੈਂ ਗੱਲ ਕਰਾਂ, ਇਹ ਹੈਗਾ ਪੰਦਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਿਆ ਡਿਮਾਂਡ। ਅਗਲੇ ਬੰਨੇ ਵੇਟ ਵਗੈਰਾ ਲੱਗਾ ਹੋਇਆ। ਤੇ ਅੱਠ ਸੌ ਪਚਵੰਜਾ ਨੌ ਮਾਡਲ, Power ਸਟੀਅਰਿੰਗ ਕੋਈ ਬਈ ਦੇਖਦੇ ਆ। ਇਦੋਂ ਬਾਅਦ ਸੋਨਾਲੀਕਾ ਅੱਠ ਸੌ ਪਚਵੰਜਾ ਪਰਲੀ ਸਾਈਡ ਖੜਿਆ, ਇੱਕ ਅੱਠ ਸੌ ਪਚਵੰਜਾ ਖੜਾ ਤੇ ਹੋਰ ਵੀ ਵੇਖਦੇ ਆ। ਅੱਠ ਸੌ ਪਚਵੰਜਾ ਵੀ ਦੱਸ ਦਿੰਦੇ, ਕੋਈ ਚੱਕਰ ਨਹੀਂ। ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਪਚਵੰਜਾ ਸੋਨਾਲੀਕਾ ਆ ਗਿਆ, ਪਚਵੰਜਾ ਐਚ ਪੀ ਸੱਤ ਸੌ ਪੰਜਾਹ ਇੰਟਰਨੈਸ਼ਨਲ, ਵੀਹ ਮਾਡਲ, ਛੇ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ, ਹਰਿਆਣਾ ਨੰਬਰ। ਤੇ ਇੱਥੋਂ ਸੋਨਾਲੀਕਾ ਦਾ ਸਟਾਕ ਸ਼ੁਰੂ ਹੋ ਜਾਣਾ, ਦੇਖੋ ਕਿੰਨਾ ਖੜੇ ਨੇ, ਤਿੰਨ ਚਾਰ ਲਗਾਤਾਰ ਹੀ ਦੱਸਣੇ ਨੇ ਲਗਾਤਾਰ, ਠੀਕ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ ਇੱਕੀ ਮਾਡਲ ਤੇ ਪੰਜ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ, ਪੰਜ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ। ਇਸ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਇੱਕੀ ਮਾਡਲ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ, ਠੀਕ ਹੈ ਜੀ। ਤੇ ਇਸ ਤੋਂ ਅਗਲਾ ਹੈਗਾ ਸੋਨਾਲੀਕਾ ਸੱਤ ਸੱਤ ਸੌ ਤੀਹ, ਹਾਂ ਪੰਜ ਲੱਖ ਪਚਾਨਵੇਂ। ਸੱਤ ਸੌ ਤੀਹ ਦੀ ਗੱਲ ਕਰਾਂ, ਇਹ ਹੈਗਾ ਪੰਦਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ। ਕੰਡੀਸ਼ਨ ਬਾਕੀ ਸਾਫ਼ ਹੈ ਸਾਰੇ ਟਰੈਕਟਰਾਂ ਦੀ। ਫਤਿਹਾਬਾਦ ਹਰਿਆਣਾ Tractor mandi ਚ ਲਾਈਵ ਹੋਏ ਆ। ਸੋਨਾਲੀਕਾ ਸੱਤ ਸੌ ਪੰਜਾਹ ਵੀਹ ਮਾਡਲ, ਪੰਜ ਲੱਖ ਪਚੱਤਰ ਹਜ਼ਾਰ ਰੁਪਿਆ ਡਿਮਾਂਡ ਹੈ। ਇਸ ਤੋਂ ਇਲਾਵਾ ਰਾਜਸਥਾਨ ਆ ਰਹੇ ਹਾਂ ਜੀ, ਵਾਰ-ਵਾਰ ਮੈਂ ਬੋਲ ਰਿਹਾ ਵੀ ਜੇ ਕੋਈ ਵੀਡੀਓ ਹੋਵੇ ਕੰਟੈਕਟ ਕਰ ਸਕਦਾ, ਫਤਿਹਾਬਾਦ ਕਰ ਸਕਦਾ ਉੱਥੋਂ ਦਾ ਬੰਦਾ ਕੋਈ ਕੰਟੈਕਟ। ਫਾਰਮ ਟਰੈਕ ਪੰਤਾਲੀ ਆ ਗਿਆ, ਤਿੰਨ ਸਿਲੰਡਰ ਕਲਾਸਿਕ ਪ੍ਰੋ ਦੇ ਅੰਦਰ। ਜੇ ਇਹਦੀ ਗੱਲ ਕਰਾਂ, ਉੱਨੀ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੇ। ਆਇਸ਼ਰ ਆ ਗਿਆ ਅਗਲੀ ਸਾਈਡ। ਆਇਸ਼ਰ ਦੀ ਗੱਲ ਕਰਾਂ, ਇੱਕੀ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਿਆ ਡਿਮਾਂਡ, ਠੀਕ ਹੈ ਜੀ। ਤੇ ਕਰੈਕਟਡ। ਤੇ ਇਸ ਤੋਂ ਇਲਾਵਾ ਅਗਲੇ ਬੰਨੇ ਆ ਗਿਆ ਜੀ ਆਪਣਾ ਪੰਜਾਹ ਛੱਤੀ ਡੀ, ਇਹਦੇ ਅੱਗੇ weight ਵਗੈਰਾ ਹੈਗਾ। ਅਠਾਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਇਸ ਤੋਂ ਅਗਲੇ ਬੰਨੇ ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਆ ਗਿਆ। ਇਹਦੀ ਜੇ ਮੈਂ ਗੱਲ ਕਰਾਂ, ਸਤਾਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਵੀਡੀਓ ਨੂੰ ਸ਼ੇਅਰ ਕਰੀ ਚੱਲਿਆ ਜੇ ਤੇ ਲਾਈਕ ਜ਼ਰੂਰ ਕਰ ਦਿਓ। ਜਿੰਨੇ ਜਾਣੇ ਜੁੜੇ ਆ, ਸਾਰੇ ਜਾਣੇ ਲਾਈਕ ਕਰ ਦਿਓ ਇੱਕ ਵਾਰੀ ਵੀਡੀਓ ਨੂੰ। ਫਾਰਮ ਟਰੈਕ ਚੈਂਪੀਅਨ, ਤਾਂ ਵੀਡੀਓ ਦੀ ਕੁਆਲਿਟੀ ਵਗੈਰਾ ਦੱਸ ਦਿਓ ਵੀ ਕਿਵੇਂ ਆਉਂਦੀ ਪਈ ਆ, ਤੇ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਆਡੀਓ ਸਹੀ ਜਾ ਰਹੀ ਹੈ, ਕੁਆਲਿਟੀ ਸਹੀ ਜਾ ਰਹੀ ਆ। ਤਾਂ ਅਗਲੇ ਬੰਨੇ ਤੇਰਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ, ਠੀਕ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ A D I ਦੇ ਅੰਦਰ। ਤੇ ਅਗਲੀ ਸਾਈਡ ਆ ਗਿਆ ਫਾਰਮ ਟਰੈਕ ਸੱਠ E P I, E P I ਦਾ ਕਰਾਰੋ ਹਿੱਸਾ ਬੈਕ ਸਾਈਡ ਜਿਹਨੂੰ ਕਹਿ ਦਿੰਦੇ ਨੇ, ਕਰਾਰੋ ਵੀ ਕਹਿ ਦਿੰਦੇ ਕਈ, ਵੈਸੇ ਤਿੰਨ ਗਰਾਰੀਆਂ ਚ ਵਿੱਚ ਐਕਸਲ ਚੱਲਦਾ ਹੁੰਦਾ। ਮੇਨ ਜਿਹੜੀ ਗੱਲ ਹੈ, ਛੇ ਲੱਖ ਪੰਜਾਹ ਹਜ਼ਾਰ ਰੁਪਿਆ ਡਿਮਾਂਡ, ਠੀਕ ਹੈ ਜੀ। ਫਾਰਮ ਟਰੈਕ ਪੰਤਾਲੀ ਦੀ ਜੇ ਮੈਂ ਗੱਲ ਕਰਾਂ, ਇਹ ਹੈਗਾ ਇਸ ਸਾਈਡ ਰੇਟ ਵਗੈਰਾ ਦਾ ਨਹੀਂ ਲਿਖਿਆ ਹੈਗਾ। ਅਗਲੀ ਸਾਈਡ ਚੱਲਦੇ ਹਾਂ। ਸੋਨਾਲੀਕਾ ਡੀ I ਸੱਤ ਸੌ ਤੀਹ, ਇਹ ਹੈਗਾ ਛੇ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ। ਸੋਨਾਲੀਕਾ ਆਪਣਾ ਕੁਆਲਿਟੀ ਖਰਾਬ ਹੈ, ਠੀਕ ਹੈ ਜੀ। ਕੁਆਲਿਟੀ ਵੀਰੇ ਇੰਟਰਨੈਟ ਦੀ ਕਮੀ ਹੋ ਸਕਦੀ ਹੁਣ ਕੁਆਲਿਟੀ, ਠੀਕ ਹੈ। ਇੱਕ ਵਾਰੀ ਹੋਰ ਥੋੜੀ ਜਿਹੀ ਸੈਟਿੰਗ ਲਾ ਕੇ ਵੇਖ ਲੈਂਦੇ ਆ। ਚੁਰੰਜਾ ਜ਼ੀਰੋ ਪੰਜ ਦਿਖਾਓ ਬਈ ਮੈਨੂੰ, ਤੇਰਾ ਕਮੈਂਟ ਮੈਂ ਪਹਿਲੀਆਂ 'ਚ ਪੜ੍ਹ ਚੁੱਕਿਆ। ਚੁਰੰਜਾ ਜ਼ੀਰੋ ਪੰਜ ਜਦੋਂ ਹੀ ਆਉਂਦਾ ਮੇਰੇ ਲਾਈਨ ਦੇ ਵਿੱਚ, ਮੈਂ ਉਦੋਂ ਹੀ ਤੁਹਾਨੂੰ ਦੱਸ ਦਾਂਗਾ। ਵੀਡੀਓ ਨੂੰ ਲਾਈਕ ਕਰ ਦਿਓ ਇੱਕ ਵਾਰੀ ਸਾਰੇ ਜਾਣੇ। ਆਡੀਓ ਕਿਵੇਂ ਆ ਰਹੀ ਹੈ ਬਈ ਆਡੀਓ? ਹੋਰ ਕੀ ਹਾਲ ਹੈ ਜੀ?
ਆਏ ਹੈ ਕਿ
ਹਾਂਜੀ ਹਾਂ, ਬਸ ਉਧਰੋਂ ਵੀਡੀਓ ਬਣਾ ਕੇ ਆਇਆ, ਲਾਈਵ ਚੱਲੀ ਜਾਂਦਾ।
ਕਰ ਲਾ।
ਤੇ ਸੋਨਾਲੀਕਾ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ, ਤੇਰਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ। ਜੌਨ ਡੀਅਰ ਪੰਜਾਹ ਪੰਜਾਹ ਡੀ ਆ ਗਿਆ ਜੀ, ਠੀਕ ਹੈ। ਜੌਨ ਡੀਅਰ ਪੰਜਾਹ ਪੰਜਾਹ ਡੀ ਆ ਗਿਆ, ਵੀ ਵਨ ਵਾਲਾ, ਵੈਲਿਊ ਪਲੱਸ ਪਲੱਸ ਵਾਲਾ। ਇਹਦੀ ਗੱਲ ਕਰਾਂ, ਇੱਕੀ ਮਾਡਲ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ। ਬਾਕੀ ਆਡੀਓ ਦੇਖੀ ਹੈ, ਠੀਕ ਹੈ, ਸੌਰੀ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਧੰਨਵਾਦ ਵੀਰੇ ਦੱਸਣ ਲਈ ਮੈਨੂੰ। ਤੇ ਇਸ ਤੋਂ ਇਲਾਵਾ ਨਾ ਜਿਹੜੇ ਰੇਟ ਲਿਖੇ ਨੇ ਬਈ, ਇਹ ਮੌਕੇ ਤੇ ਡਿਸਕਾਊਂਟ ਹੁੰਦਾ, ਫਿਕਸ ਪ੍ਰਾਈਸ ਨਹੀਂ ਗੇ ਇੱਥੇ ਕੋਈ ਵੀ। ਸੋਨਾਲੀਕਾ ਡੀ I ਪੈਂਤੀ ਆ ਗਿਆ, ਚਾਰ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ, ਠੀਕ ਹੈ ਜੀ। ਇਸ ਤੋਂ ਅਗਲਾ ਸਵਰਾਜ ਆ ਗਿਆ ਸੱਤ ਸੌ ਚੁਤਾਲੀ ਐਫ ਈ, ਐਫ ਈ, ਇਹਦੇ ਉੱਤੇ ਬਹੁਤ ਜਲਦ ਵੀਡੀਓ ਆ ਰਹੀ ਆ ਐਫ ਈ ਤੇ ਆਪਣਾ ਐਕਸ ਟੀ ਦੇ ਉੱਤੇ, ਕਿਉਂਕਿ ਦੋ ਸੀਰੀਜ਼ ਸੱਤ ਸੌ ਚੁਤਾਲੀ ਜਿਹੜਾ ਨਵੀਂ ਸ਼ੋਅ ਚ ਆ ਗਿਆ ਤੇ ਪੁਰਾਣੀ ਸ਼ੋਅ ਚ ਆ ਗਿਆ ਨਾ, ਦੋਨਾਂ ਤਿੰਨ ਤਿੰਨ ਟਰੈਕਟਰ ਆਏ ਨੇ। ਇੱਕ ਥ੍ਰੀ ਸਪੀਡ ਆ ਗਿਆ ਐਫ ਈ ਚ, ਇੱਕ ਐਕਸ ਟੀ ਚ ਹੈ। ਐਕਸ ਟੀ ਦਾ ਮਤਲਬ ਹੁੰਦਾ ਐਕਸਟਰਾ ਟਾਰਕ, ਠੀਕ ਹੈ ਜੀ, ਮੰਨ ਲਓ ਵੱਧ ਟਾਰਕ ਹੈ ਉਸੇ ਮਾਡਲ ਦੇ ਵਿੱਚ। ਤੇ ਇਹ ਹੈਗਾ ਸੱਤ ਸੌ ਚੁਤਾਲੀ, ਬਾਰਾਂ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ। ਤੇ ਅਗਲੇ ਬੰਨੇ ਆਇਸ਼ਰ ਤੇਰਾਂ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ। ਤੇ ਪੰਜਾਹ ਛੱਤੀ, ਪੰਜਾਹ ਛੱਤੀ ਦੀ ਜੇ ਮੈਂ ਗੱਲ ਕਰਾਂ, ਇਹ ਹੈਗਾ ਜੀ ਜੌਨ ਡੀਅਰ ਦਾ ਪੰਜਾਹ ਛੱਤੀ, ਸਤਾਰਾਂ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਚੁਰੰਜਾ ਜ਼ੀਰੋ ਪੰਜ ਹੈ ਨਾ, ਚੁਰੰਜਾ ਜ਼ੀਰੋ ਪੰਜ, ਇਹ ਇੱਥੋਂ ਮੈਂ ਕ੍ਰਾਸ ਕਰ ਲੈਣਾ। ਚੁਰੰਜਾ ਜ਼ੀਰੋ ਪੰਜ ਖੜਾ ਏ ਟਰੈਕਟਰ ਖੜਾ ਚੁਰੰਜਾ ਜ਼ੀਰੋ ਪੰਜ, ਤੁਹਾਨੂੰ ਬਹੁਤ ਜਲਦ ਦੱਸ ਦੇਣਾ। ਚੁਰੰਜਾ ਜ਼ੀਰੋ ਪੰਜ ਖੜਾ, ਮੈਂ ਸਵੇਰੇ ਆਇਆ, ਸਵੇਰ ਦਾ ਆਇਆ ਮੰਡੀ, ਪਰ ਟਰੈਕਟਰ ਵੇਖ ਚੁੱਕਿਆ ਚੁਰੰਜਾ ਜ਼ੀਰੋ ਪੰਜ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ 'ਚ ਬੋਲ ਕੇ ਹਟਿਆ ਸੀ। ਮੇਰੀ ਵੀਡੀਓ ਜਿਹੜੀ ਰਿਕਾਰਡ ਹੋ ਚੁੱਕੀ ਹੈ ਨਾ, ਉਹਦੇ ਵਿੱਚ ਮੈਂ ਬੋਲਿਆ ਟਰੈਕਟਰ ਮੈਂ ਪਹਿਲੇ ਗੇੜੇ ਦੇਖਿਆ ਚੁਰੰਜਾ ਜ਼ੀਰੋ ਪੰਜ, ਇੱਕ ਹੀ ਟਰੈਕਟਰ ਮੈਂ ਹਜੇ ਤੱਕ ਇਹ ਮੰਡੀ 'ਚ ਦੇਖਿਆ ਆਇਆ। ਠੀਕ ਹੈ ਜੀ। ਮੈਸੀ ਦਸ ਪੈਂਤੀ ਦੇਖੋ ਕਿੱਡਾ ਸੋਹਣਾ ਟਰੈਕਟਰ ਖੜਾ, ਚਾਲੀ ਰੇਂਜ ਦੇਖੋ, ਸਾਫ਼ ਦੇਖੋ ਕੰਡੀਸ਼ਨ ਮੈਨੂੰ ਦਿਖ ਰਹੀ ਹੈ ਵੈਸੇ ਸਾਫ਼। ਅੱਠ ਸੌ ਪਚਵੰਜਾ ਅਨਮੋਲ ਦਾ ਕਮੈਂਟ ਆਇਆ, ਠੀਕ ਹੈ, ਦੱਸਦੇ ਹਾਂ ਵੀ ਅੱਠ ਸੌ ਪਚਵੰਜਾ ਵੀ ਦੱਸਦੇ ਹਾਂ। ਤੇ ਪਹਿਲਾਂ ਉਧਰ ਤੁਹਾਨੂੰ ਦੱਸ ਦਈਏ ਆਪਾਂ, ਉਸ ਸਾਈਡ ਦੱਸ ਦਈਏ। ਅੱਠ ਸੌ ਪਚਵੰਜਾ ਇੱਕ ਆ ਖੜਾ, ਦੱਸ ਦਿੰਦੇ ਹਾਂ। ਅੱਠ ਸੌ ਪਚਵੰਜਾ ਇਹ ਪੰਦਰਾਂ ਮਾਡਲ, ਚਾਰ ਨੱਬੇ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵਗੈਰਾ ਹੋ ਜਾਂਦਾ। ਤੇ ਚੁਰੰਜਾ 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 ਚੁਰੰਜਾ, ਚਲੋ ਚੱਲਦੇ ਹਾਂ ਅਗਲੀ ਸਾਈਡ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ, ਜਿੰਨੇ ਜਾਣੇ ਜੁੜੇ ਜੇ ਲਾਈਕ ਕਰ ਦਿਓ। ਤੇ ਬਾਕੀ ਰਾਜਸਥਾਨ ਜਾ ਰਹੇ ਹਾਂ ਹੁਣ, ਦੇਖਦੇ ਹਾਂ ਟਰੈਕਟਰ ਉਹ ਖੜਾ ਕਿਹੜੀ ਸਾਈਡ ਆ, ਇੱਧਰਲੀ ਸਾਈਡ ਨੇ ਆ, ਫੋਰ ਵੀ ਚ ਆਇਆ ਖੜਾ ਆ, ਨਹੀਂ ਦੇਖਿਆ ਜੀ ਸਵੇਰ ਦਾ। ਪੈਂਹਠ ਦਸ ਹੋਲੈਂਡ ਇਹ ਵੀ ਦਿਖਾ ਦਿੰਦੇ ਆ। ਚਲੋ ਇੱਕ ਆ ਖੜਾ ਸਵਰਾਜ ਤਾਂ ਵੀ ਅੱਠ ਸੌ ਪਚਵੰਜਾ, ਤਿੰਨ ਸਪੀਡ ਦੇ ਅੰਦਰ, ਰਿਵਰਸ ਪੀਟੀਓ, ਠੀਕ ਹੈ, ਬਾਈ ਮਾਡਲ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਸੱਠ ਪਚਵੰਜਾ, ਸੱਠ ਸੱਠ ਪੈਂਹਠ, ਇਹ ਸੱਠ ਦਸ, ਸੱਠ ਦਸ, ਠੀਕ ਹੈ, ਹੋਲੈਂਡ ਦਾ model, four wheel drive, four wheel drive, ਸਤਾਰਾਂ ਮਾਡਲ, ਅੱਠ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਤੇ ਇਸ ਤੋਂ ਇਲਾਵਾ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਈ। ਹੋਲੈਂਡ ਦੇ ਉੱਤੇ ਤਾਂ ਨਾ ਮੇਰੀ ਪੂਰੀ ਇੱਕ ਦੋ ਵੀਡੀਓ ਆਉਣ ਵਾਲੀਆਂ ਨੇ, ਦੋ ਵੀਡੀਓ ਪੂਰੀਆਂ ਆਉਣ ਵਾਲੀਆਂ ਨੇ ਹੋਲੈਂਡ ਦੇ ਉੱਤੇ ਖਾਸ। ਅੱਜ ਮੀਂਹ ਪੈ ਕੇ ਹਟਿਆ ਸੀ, ਇੱਥੇ ਆ ਸਵੇਰ ਦੇ, ਤਾਂ ਮੀਂਹ ਪੈ ਕੇ ਹਟਿਆ। ਹੋਲੈਂਡ ਦੇ ਉੱਤੇ ਦੋ ਵੀਡੀਓ ਸਪੈਸ਼ਲ ਆਉਣੀਆਂ, ਉਹਦੇ ਵਿੱਚ ਕਵਰ ਤਾਂ ਕਾਫੀ ਕੀਤੇ ਆ, ਛੱਤੀ ਤੀਹ ਛਪੰਜਾ ਵੀ, ਇਸ ਤੋਂ ਇਲਾਵਾ ਪੈਂਹਠ ਸੌ, ਪਚਵੰਜਾ ਸੌ ਤੇ ਹੋਰ ਟਰੈਕਟਰ ਕਵਰ ਹੋਏ ਨੇ ਉਹਦੇ ਵਿੱਚ। ਜੇ ਮੈਂ ਗੱਲ ਕਰਾਂ ਸੱਠ ਪਚਵੰਜਾ, ਕੈਮਰਾ ਕਲੀਨ ਨਹੀਂ ਹੈ, ਆਪਾਂ ਕਲੀਨ ਵੀ ਕਰ ਲੈਂਦੇ ਹਾਂ ਜੀ, ਕੈਮਰਾ ਵੀ ਕਲੀਨ ਕਰ ਲੈਂਦੇ ਹਾਂ, ਉਹ ਵੀ ਕੋਈ ਦਿੱਕਤ ਨਹੀਂ, ਠੀਕ ਹੈ। ਇਹ ਆ ਲਓ, ਕੈਮਰਾ ਵੀ ਕਲੀਨ ਕਰਤਾ ਜੀ, ਠੀਕ ਹੈ। ਅੱਠ ਸੌ ਪਚਵੰਜਾ ਆ ਦੱਸ ਚੁੱਕਿਆ ਨਾ, ਇਹ ਦੱਸ ਚੁੱਕਿਆ ਮੈਂ। ਜੌਂਡੀਅਰ ਦਾ ਥੋੜਾ ਜਿਹਾ ਇੱਕ ਵਾਰੀ ਦੱਸਦਾ ਬਾਈ ਨੂੰ, ਸਾਰਿਆਂ ਨਾਲੋਂ ਪਹਿਲਾਂ ਕਮੈਂਟ ਆਇਆ ਬਾਈ ਦਾ। ਸੱਠ ਪੈਂਹਠ, ਸੱਠ ਪੈਂਹਠ, ਸੱਠ ਪੈਂਹਠ ਬਾਈ, ਸੱਠ ਪੈਂਹਠ ਦੀ ਜੇ ਮੈਂ ਗੱਲ ਕਰਾਂ, ਚੈੱਕ ਕਰਦੇ ਆ। ਇਹ ਇੱਥੇ ਐ ਚਾਹੀਦਾ, ਧੁੱਪ ਪੈਂਦੀ ਅਗਲੇ ਬੰਨੇ ਡਾਇਰੈਕਟ।
ਇਹ ਖੜਾ ਤਿੰਨ ਸਪੀਡ, ਇਹ ਹੋਲੈਂਡ ਤੀਹ ਤੀਹ ਸੈਂਤੀ ਖੜਾ, ਕਾਫੀ ਪੁਰਾਣੇ ਕਮੈਂਟਾਂ 'ਚ ਪੜਿਆ ਸੀ ਤੀਹ ਸੈਂਤੀ। ਇਹ ਹੈਗਾ ਅੱਠ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ। ਜਾਂਦੇ ਜਾਂਦੇ ਦਿਖਾ ਦਈਏ ਮੈਂ। ਹਾਂ, ਇੱਕ ਖੜਾ ਛਪੰਜਾ ਵੀਹ, ਆਹ ਵਾਲਾ ਮੋਡੀਫਾਈ ਕੀਤਾ। ਇਹ ਵੀ ਟਰੈਕਟਰ ਮੈਂ ਪਹਿਲੇ ਗੇੜੇ ਦੇਖਿਆ। ਹੁਣ ਇਹ ਬਵੰਜਾ ਦਸ ਫੋਰ ਵੀਲ 'ਚ ਵੀ ਖੜਾ, ਵੈਸੇ ਬੈਕ ਸਾਈਡ ਖੜਾ ਖੜਾ ਛਪੰਜਾ ਵੀਹ। ਜੇ ਮੈਂ ਇਹਦੀ ਗੱਲ ਕਰਾਂ, ਇਹ ਹੈਗਾ ਵੀਹ ਮਾਡਲ, ਬਾਈ ਤੇਈ, ਬਾਈ ਮਾਡਲ ਸੌਰੀ, ਤੇਈ ਦੀ ਆਰਸੀ, ਨੌਂ ਲੱਖ ਅੱਸੀ, ਮੌਕੇ ਤੇ ਡਿਸਕਾਊਂਟ ਹੋਏਗਾ। ਜਿਹੜਾ ਪਲੇਟਫਾਰਮ ਹੈ ਨਾ ਉੱਚਾ ਕੀਤਾ, ਮੋਡੀਫਾਈ ਕੀਤਾ ਯਾਨੀ ਕਹਿ ਸਕਦੇ ਆਪਾਂ ਇਹਨੂੰ। ਤੇ ਬਾਕੀ ਕੰਡੀਸ਼ਨ, ਟਾਇਰ ਟੂਰ ਚੰਗੇ ਪਏ ਨੇ, ਟੂ ਵੀਲ ਡਰਾਈਵ ਚ, ਰਿਵਰਸ ਪੀਟੀਓ, ਛਪੰਜਾ ਵੀਹ ਹੋਲੈਂਡ ਵਾਲਿਆਂ ਵਾਸਤੇ। ਅੱਠ ਸੌ ਪਚਵੰਜਾ ਨਵੀਂ ਸ਼ੋਅ ਦੇ ਵਿੱਚ, ਪੰਦਰਾਂ ਸਪੀਡ, ਤਿੰਨ ਸਪੀਡਾਂ ਦੇ ਅੰਦਰ, ਤੇਈ ਮਾਡਲ, ਅੱਠ ਲੱਖ ਤੇ ਪੱਚੀ ਹਜ਼ਾਰ ਰੁਪਇਆ ਡਿਮਾਂਡ। ਇਸ ਤੋਂ ਇਲਾਵਾ ਜਿਹੜਾ ਇਕਵੰਜਾ ਜ਼ੀਰੋ ਪੰਜ, ਕਿਹੜਾ ਕਮੈਂਟ ਕੀਤਾ ਸੀ, ਕਮੈਂਟ ਕਿੱਧਰ ਗਿਆ ਬ్రో? ਪੱਚੀ ਗਿਆਰਾਂ ਵਾਈਟ ਬਾਨਵੇਂ ਮਾਡਲ, ਵਾਈਟ 'ਚ ਨਹੀਂ ਹੈਗਾ ਜੀ। ਇਕਵੰਜਾ ਜ਼ੀਰੋ ਪੰਜ ਖੜਾ ਹਜੇ, ਬਾਈ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ, ਠੀਕ ਹੈ। ਤੇ ਇਹ ਟਰੈਕਟਰ ਆ ਖੜੇ ਸਵਰਾਜ ਫੋਰ ਵੀਲ 'ਚ ਖੜਾ, ਠੀਕ ਹੈ ਜੀ। ਸੋਨਾਲੀਕਾ ਨਵਾਂ ਆਇਆ ਖੜਾ, ਮਹਿੰਦਰਾ ਦੋ ਸੌ ਪੈਂਹਠ ਪੰਜ ਸੌ ਪਚਾਸੀ। ਇਹ ਟਰੈਕਟਰ ਲੈਣੇ ਨੇ ਤਾਂ ਤੁਸੀਂ ਆਹ ਨੰਬਰ ਨੋਟ ਕਰ ਲਿਆ ਜੇ, ਉਤਲੇ ਬੰਨੇ ਜ਼ੂਮ ਜ਼ਿਆਦਾ ਹੋ ਗਿਆ, ਠੀਕ ਹੈ। ਆਹ ਨੰਬਰ ਨੋਟ ਕਰ ਲਿਆ ਜੇ, ਵੀਡੀਓ 'ਚ ਸਕਰੀਨਸ਼ਾਟ ਲੈ ਲਿਆ ਜੇ। ਤੇ ਹੁਣ ਤੁਹਾਨੂੰ ਇੱਕ ਨੰਬਰ ਹੋਰ ਵੀ ਦੇ ਦਿੰਨਾ। ਸੋਨਾਲੀਕਾ ਪੁਰਾਣਾ ਮਾਡਲ ਖੜਾ, ਠੀਕ ਹੈ ਜੀ, ਤੇ ਸੱਠ ਪਚਵੰਜਾ ਖੜਾ ਹੈ, ਸੱਠ ਪੈਂਹਠ ਵਾਲਾ ਨਹੀਂ ਖੜਾ, ਛੱਤੀ ਵੀਹ ਵੀ ਖੜਾ ਹੈ। ਇਸ ਤੋਂ ਇਲਾਵਾ ਛੱਤੀ ਵੀਹ ਇਹ ਬਹੁਤ ਘੱਟ ਵੇਖਣ ਨੂੰ ਰਹਿ ਗਏ ਟਰੈਕਟਰ। ਚੁਰਾਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ, ਠੀਕ ਹੈ ਜੀ। ਤੇ ਜਿਹੜਾ ਟਰੈਕਟਰ ਤੁਸੀਂ ਕਹਿ ਰਹੇ ਜੇ ਕਹਿ ਰਹੇ ਜੇ ਸੱਠ ਦਸ ਹੈ, ਠੀਕ ਹੈ ਜੀ, ਸੱਠ ਦਸ ਆ ਗਿਆ, ਛਪੰਜਾ ਵੀਹ ਆ ਗਿਆ। ਇੱਕ ਟਰੈਕਟਰ ਦਾ ਕੰਪੈਰੀਜ਼ਨ ਸੀ ਆਹ ਟਰੈਕਟਰ, ਹਾਂ, ਛਪੰਜਾ ਵੀਹ, ਠੀਕ ਹੈ ਜੀ। ਜੇ ਵੀਡੀਓ 'ਚ ਸਹੀ ਤੁਹਾਨੂੰ ਨਜ਼ਰ ਆ ਰਿਹਾ ਨਾ, ਆਹ ਛਪੰਜਾ ਵੀਹ ਟਰੈਕਟਰ ਆ ਤੁਹਾਡੇ ਸਾਹਮਣੇ ਆਹ ਵਾਲਾ, ਠੀਕ ਹੈ ਜੀ। ਇਹ ਵੀ ਛਪੰਜਾ ਵੀਹ ਆ ਤੇ ਇਹ ਆ ਵੀ ਛਪੰਜਾ ਵੀਹ ਆ, ਠੀਕ ਹੈ। ਹੁਣ ਤੁਸੀਂ ਕਿਹੜਾ ਲੈਣਾ ਪਸੰਦ ਕਰੋਗੇ? ਤਾਂ ਮੈਂ ਆਪਦੀ ਸੋਚ ਦੱਸਾਂ, ਜੇ ਤੁਸੀਂ ਵੀ ਜੱਜ ਕਰਨਾ ਤਾਂ ਤੁਸੀਂ ਆਹ ਵੇਖੋਗੇ, ਹਨਾ। ਟਾਇਰ ਮੋਡੀਫਾਈ ਕੀਤੇ ਥੋੜੇ ਜਿਹੇ, ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ ਇਸੇ ਕਰਕੇ, ਠੀਕ ਹੈ। ਰਿਮ ਵੱਡੇ ਆ ਗਏ, ਟਰੈਕਟਰ ਉੱਚਾ ਹੋ ਗਿਆ, ਫਾਈਬਰ ਛਤਰੀ ਤਾਂ ਬਰਾਬਰ ਹੀ ਲੱਗੀ ਹੈ। ਹੈ ਦੋਨੇ ਛਪੰਜਾ ਵੀਹ। ਦੇਖੋ ਅੰਤਰ ਕਿੰਨਾ, ਇੱਕੀ ਮਾਡਲ ਨੌਂ ਲੱਖ ਦਸ ਹਜ਼ਾਰ, ਇੱਕੀ ਮਾਡਲ ਅੱਠ ਲੱਖ ਪੈਂਤੀ ਹਜ਼ਾਰ। ਬਾਕੀ ਮੌਕੇ ਤੇ ਡਿਸਕਾਊਂਟ ਤਾਂ ਹੋਣੇ ਹੀ ਹੋਣੇ ਨੇ। ਤੇ ਚੁਰੰਜਾ ਜ਼ੀਰੋ ਪੰਜ, ਉਸ ਤੋਂ ਥੱਲੇ ਕਮੈਂਟ ਆਏ ਪਏ ਆ, ਛੇ ਸੌ ਪੰਜ ਅਲਟਰਾ, ਅਲਟਰਾ ਵਨ, ਛੇ ਸੌ ਪੰਜ ਦੀ ਵੀਡੀਓ ਬਣੀ ਪਈ ਆ।
ਉਹ ਉਧਰ ਦੂਸਰੀ ਸਾਈਡ ਹੈ। ਹੁਣ ਛੱਤੀ ਤੀਹ ਆ ਗਿਆ, ਛੱਤੀ ਤੀਹ ਆ ਗਿਆ ਕੰਪੈਰੀਜ਼ਨ 'ਚ, ਠੀਕ ਹੈ। ਉਧਰ ਵੀ ਛੱਤੀ ਤੀਹ ਆ ਗਿਆ, ਪਰਲੀ ਸਾਈਡ ਵੀ। ਇਹ ਨਿਊ ਹੋਲੈਂਡ ਦਾ ਛੱਤੀ ਤੀਹ ਪਲੱਸ ਵਾਲਾ, ਇਹ ਸਪੈਸ਼ਲ ਐਡੀਸ਼ਨ ਆ ਗਿਆ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਰੇਡੀਅਲ ਟਾਇਰ, ਅਗਲੇ ਟਾਇਰ ਵੱਡੇ ਕਿੱਡੇ ਸੋਹਣੇ ਲੱਗਦੇ ਨੇ, ਸੋਹਣੇ ਕਰਕੇ ਮੈਂ ਕਹਿ ਰਿਹਾ, ਬਾਕੀ ਹੋਰ ਜਨਰੇਸ਼ਨ ਕਈ ਨਹੀਂ ਵੀ ਪਸੰਦ ਕਰਦੀ। ਮਰੂਤੀ ਸਕਾਟ ਤਿੰਨ ਸੌ ਪੈਂਤੀ, ਅੱਛਾ ਤਿੰਨ ਸੌ ਪੈਂਤੀ, ਉਹ ਸਕਾਟ ਸਕਾਟ ਪੁਰਾਣੇ ਟਰੈਕਟਰਾਂ ਦੇ ਉੱਤੇ ਬਈ ਮੈਂ ਸਪੈਸ਼ਲ ਵੀਡੀਓ ਕਰ ਦਾਂਗਾ ਇੱਕ, ਕਿਉਂਕਿ ਛੋਟੇ ਟਰੈਕਟਰਾਂ ਦੇ ਉੱਤੇ ਮੈਂ ਅੱਜ ਵੀ ਇੱਕ ਵੀਡੀਓ ਪਾ ਕੇ ਹਟਿਆ ਡੇਢ ਕੁ ਮਿੰਟ ਦੀ, ਤੇ ਉਸ ਤੋਂ ਇਲਾਵਾ ਹੋਰ ਵੀਡੀਓ ਕਰ ਦਾਂਗਾ ਇਹਨਾਂ ਉੱਤੇ ਸਪੈਸ਼ਲ ਵੀਡੀਓ। ਕਾਰਨ ਕੀ ਆ, ਛੋਟੀ ਵੀਡੀਓ ਛੋਟੇ ਜ਼ਿਮੀਂਦਾਰਾਂ ਵਾਸਤੇ ਨਾ ਕਾਫੀ ਟਰੈਕਟਰ ਕਮੈਂਟਾਂ 'ਚ ਤਾਂ ਆਉਂਦੇ ਰਹਿੰਦੇ ਨੇ, ਮੰਗਦੇ ਰਹਿੰਦੇ, ਪਰ ਸਪੈਸ਼ਲ ਵੀਡੀਓ ਕਰਨੀ ਪਵੇ, ਕਿਉਂਕਿ ਇਹ ਮੰਡੀ ਦੇ ਵਿੱਚ ਕੀ ਆ, ਹੁਣ ਇੱਥੋਂ ਨਿਊ ਹੋਲੈਂਡ ਦਾ ਸਟਾਕ ਸ਼ੁਰੂ ਹੋ ਗਿਆ, ਇਹ ਕੰਮ ਏਜੰਸੀ ਦੇ ਲੱਗੇ ਹੋਏ ਨਿਊ ਹੋਲੈਂਡ। ਤੇ ਇਸ ਤੋਂ ਇਲਾਵਾ ਹੁਣ ਮੈਂ ਤੁਹਾਨੂੰ ਦੱਸਾਂ, ਹਾਂ ਪੰਜਾਹ ਉਨਤਾਲੀ ਡੀ ਤੋਂ ਲੈ ਕੇ ਉਹ ਉੱਥੋਂ ਤੱਕ ਜਿੱਥੇ ਤੱਕ ਨਿਊ ਹੋਲੈਂਡ ਹੈ ਨਾ, ਉਸ ਤੱਕ ਨਿਊ ਹੋਲੈਂਡ ਦਾ ਸਟਾਕ ਆ ਗਿਆ। ਉਸ ਤੋਂ ਬਾਅਦ ਇੱਧਰਲੀ ਸਾਈਡ ਵੀ ਨਿਊ ਹੋਲੈਂਡ ਦਾ ਆ ਗਿਆ। ਇੱਥੇ ਇਹ ਸਿਸਟਮ ਹੈ, ਯਾਨੀ ਕਿ ਮੰਡੀ ਦੇ ਵਿੱਚ ਜੇ ਮੈਨੂੰ ਕੋਈ ਪੰਜ ਸੱਤ ਟਰੈਕਟਰ ਇਕੱਠੇ ਮਿਲ ਜਾਣ ਹਨਾ, ਤਾਂ ਉਸ ਚੀਜ਼ ਦਾ ਮੈਂ ਜ਼ਰੂਰ ਇਕੱਠਾ ਬਣਾਵਾਂਗਾ। ਤੇ ਤਰਵੰਜਾ ਬਵੰਜਾ ਦਸ ਗੇਅਰ ਪ੍ਰੋ 'ਚ ਖੜਾ, ਛੇ ਸੌ ਪੰਜ ਅਰਜਨ ਨੋਵੋ 'ਚ ਖੜਾ, ਕਿਹੜਾ ਕਿਹਾ ਬਾਈ ਨੇ, ਅਰਜਨ ਅਲਟਰਾ ਵਨ ਹੈ ਨਾ, ਇਹ ਨੋਵੋ ਏ ਡੀ ਐਲ ਐਕਸ ਮਾਡਲ, ਵੀਹ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ, ਛਤਰੀ ਵਗੈਰਾ ਲੱਗੀ, ਬਾਕੀ ਮੌਕੇ ਤੇ ਤਾਂ ਹੋਣਾ ਹੀ ਹੋਣਾ ਡਿਸਕਾਊਂਟ। ਬਵੰਜਾ ਦਸ ਆ ਗਿਆ, ਇੱਕੀ ਮਾਡਲ ਆ ਗਿਆ, ਸੱਤ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ। ਬਵੰਜਾ ਜ਼ੀਰੋ ਚਾਰ ਆ ਗਿਆ, ਗਿਆਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ। Power ਟਰੈਕ ਆ ਗਿਆ, ਅੱਠ ਮਾਡਲ, ਨੌ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ। ਇਹਦੇ ਉੱਤੇ ਵੀ ਬਹੁਤ ਜਲਦ ਵੀਡੀਓ ਆ ਰਹੀ ਹੈ ਡੀਜੀ ਟਰੈਕ ਦੇ ਉੱਤੇ, ਨਿਊ ਵੀਡੀਓ ਡੀਜੀ ਟਰੈਕ ਦੇ ਉੱਤੇ ਜੀ, ਠੀਕ ਹੈ। ਤੇ ਬਾਕੀ ਅਸੀਂ ਜਾ ਰਹੇ ਹਾਂ ਰਾਜਸਥਾਨ, ਉਸ ਤੋਂ ਬਾਅਦ ਸ਼ਾਇਦ ਤੱਕ ਟੂਰ ਹੋਵੇ ਕਿਸੇ ਹੋਰ ਸਾਈਡ ਦਾ, ਜਰੂਰ ਕਮੈਂਟ ਕਰਕੇ ਦੱਸਿਆ ਜੇ ਵੀ ਕੋਈ ਵੀਡੀਓ ਹੋਣ ਕੰਮ ਦੀਆਂ ਹੋਣ, ਵਧੀਆ ਹੋਣ, ਵੀ ਨੌਲੇਜੇਬਲ ਹੋਣ, ਨੌਲੇਜੇਬਲ ਹਰ ਇੱਕ ਬੰਦੇ ਕੋਲ ਤਜਰਬਾ ਹੋਵੇ। ਛਪੰਜਾ ਵੀਹ ਖੜਾ, ਇਹ ਹੈਗਾ ਥ੍ਰੀ ਸਪੀਡ, ਇਹ ਮੈਨੂੰ ਲੱਗਦਾ ਨਵਾਂ ਆਇਆ, ਨਵਾਂ ਆਇਆ ਆਇਆ ਮੰਡੀ 'ਚ ਜੇ, ਚੈੱਕ ਕਰੋ, ਠੀਕ ਹੈ ਜੀ। ਬਵੰਜਾ ਦਸ ਨਵਾਂ ਖੜਾ ਆ। ਆ ਜਿਹੜੇ ਖੜੇ ਨਾ ਬਵੰਜਾ ਦਸ ਇੱਧਰ ਤੇ ਉੱਧਰ ਪਰਲੀ ਸਾਈਡ, ਕੁਛ ਵੀ ਨਹੀਂ ਚੱਲੇਗੇ, ਸਿਰਫ ਸੌ ਘੰਟਾ। ਕੋਈ ਇੱਕ ਟਰੈਕਟਰ ਇਹੋ ਜਿਹਾ ਵੀ ਖੜਾ, ਸਿਰਫ ਪੰਜ ਘੰਟੇ ਏਜੰਸੀ ਚੋਂ ਚੱਲ ਕੇ ਦੁਬਾਰਾ ਕਿਸੇ ਬੰਦੇ ਕੋਲੇ ਵਿਕਣ ਆ ਗਿਆ। ਹੋ ਸਕਦਾ ਏਜੰਸੀ ਨਾਲੋਂ ਪੰਜ ਦਸ ਹਜ਼ਾਰ ਸਸਤਾ ਦੇ ਦੇਣਗੇ ਬੰਦੇ ਨਾਲ, ਉਹ ਬੰਦੇ ਉਹਨਾਂ ਤੋਂ Power ਟਰੈਕ ਟਰੈਕਟਰ ਲੈ ਕੇ, ਡਿਜੀ ਟਰੈਕ ਯਾਨੀ ਕਿ ਉਹ ਟਰੈਕਟਰ ਕਟਾ ਗਏ, ਠੀਕ ਹੈ। ਉਹ ਹੈਗਾ ਸਵਰਾਜ ਦਾ ਤੇ ਸੱਤ ਸੌ ਤੇਤੀ, ਸੱਤ ਸੌ ਤੇਤੀ ਆਉਂਦਾ ਨਾ ਜਿਹੜਾ, ਉਹ ਮਾਡਲ ਖੜਾ। ਸਟੇਟਸ ਲਗਾ ਦਿਓ, ਜਸਪ੍ਰੀਤ ਸਿੰਘ, ਹਾਂ ਬਈ, ਸਟੇਟਸ ਤਾਂ ਮੰਨ ਲਓ ਫੇਸਬੁੱਕ ਤੇ ਲਾਵਾਂਗੇ ਤੇ ਇੰਸਟਾ ਤੇ ਲਾਵਾਂਗੇ ਆਪਣੇ ਆਈਡੀ ਤੇ, Akash deep vlog sixteen ਤੇ ਉੱਥੇ ਪਾ ਰਹੇ ਹਾਂ ਜਲਦ। ਮੰਨ ਲਓ ਸਾਨੂੰ ਇਹ ਹੁੰਦਾ ਵੀ ਅਸੀਂ ਜਿਸ ਸਾਈਡ ਜਾ ਰਹੇ ਹਾਂ ਉਸ ਸਾਈਡ ਵੀਡੀਓ ਕੱਢ ਆਈਏ, ਵਧੀਆ ਵੀਡੀਓ ਹੋਣ, ਕਿਉਂਕਿ ਜਾਣਕਾਰੀ ਸਾਰਿਆਂ ਨੂੰ ਚਾਹੀਦੀ ਆ ਏਰੀਏ ਦੇ ਵਿੱਚ। ਜਾਣਕਾਰੀ ਨਾ ਮੰਨ ਕੇ ਚੱਲੋ ਹੁਣ ਅਸੀਂ ਪਟਿਆਲੇ ਗਏ ਹਨਾ, ਪਟਿਆਲੇ ਸਭ ਪਤਾ ਸਾਰਿਆਂ ਨੂੰ, ਤਾਂ ਹੁਣ ਮੈਂ ਵੀਡੀਓ ਰੀਸੈਂਟ ਪਾਈ ਵੀ ਆ, ਲੋਕਾਂ ਨੇ ਜਿਨ੍ਹਾਂ ਨੇ ਵੇਖੀ ਆ ਪੂਰੀ ਵੀਡੀਓ ਉਹਨਾਂ ਨੂੰ ਪਤਾ ਹਨਾ। ਸਾਨੂੰ ਉੱਥੇ ਕੋਈ ਉਹ ਤਾਂ ਹੈ ਨਹੀਂ ਸੀ, ਕਿਸੇ ਨਾਲ ਕੋਈ ਸਾਂਝੀ ਦੁਸ਼ਮਣੀ ਤਾਂ ਹੈ ਨਹੀਂ ਸੀ ਵੀ ਅਸੀਂ ਕਿਸੇ ਦੇ ਖਿਲਾਫ ਆਈਏ ਜਾ ਕੇ। ਸਾਨੂੰ ਪਤਾ ਵੀ ਮਾਰਕੀਟ ਦੇ ਅੰਦਰ ਕੀ ਚੱਲਦਾ, ਕਿੱਥੋਂ ਕਿੰਨੇ ਦਾ ਸਮਾਨ ਮਿਲਣਾ, ਕਿੱਥੋਂ ਕਿੰਨੇ ਸੇਲ ਲਾਉਣੀ, ਕਿੰਨੇ ਮਹਿੰਗਾ ਲਾਉਣਾ, ਕਿੰਨੇ ਸਸਤਾ ਲਾਉਣਾ ਹਨਾ। ਉਸ ਗੱਲ ਦੇ ਉੱਤੇ ਮੈਂ ਵੀਡੀਓ ਪਾਈ ਹੋਈ ਆ, ਉਹ ਜ਼ਰੂਰ ਜਾ ਕੇ ਚੈੱਕ ਕਰਿਆ ਜੇ। ਤੇ ਚੰਗੀ ਚੀਜ਼ ਦੀ ਵੀਡੀਓ ਆਪਾਂ ਪ੍ਰਮੋਟ ਕਰਾਂਗੇ, ਮਾੜੀ ਚੀਜ਼ ਨੂੰ ਕਦੇ ਨਹੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਇਹੀ ਰਹਿੰਦੀ ਆ। ਠੀਕ ਹੈ ਬਾਈ। ਮਨਦੀਪ ਸਿੰਘ ਸਿੱਧੂ, ਕੀ ਹਾਲ ਹੈ ਭਰਾ? ਵਧੀਆ ਵਧੀਆ, ਤੂੰ ਸੁਣਾ ਭਰਾ, ਕੀ ਹਾਲ ਨੇ? ਤੇ ਬਾਈ ਦਾ ਪਹਿਲਾਂ ਵੀ ਕਮੈਂਟ ਲੰਘ ਗਿਆ ਇੱਕ। ਵਧੀਆ ਵਧੀਆ ਬਾਈ, ਤੂੰ ਸੁਣਾ ਕੀ ਹਾਲ ਨੇ? ਤੇ ਹੋਰ ਸੁਣਾਓ। ਬਾਕੀ ਹੁਣ ਫੇਸਬੁੱਕ ਤੇ ਰਹਿ ਗਿਆ ਲਾਈਵ ਹੋਣ ਵਾਲਾ, ਹੁਣ ਉਧਰ। ਵਾਈਟ ਸੋਨਾਲੀਕਾ ਦਾ ਰੇਟ ਦੱਸੋ। ਵਾਈਟ ਸੋਨਾਲੀਕਾ, ਵਾਈਟ ਸੋਨਾਲੀਕਾ ਉਹ ਠੀਕ ਹੈ, ਉਹ ਜਿਹੜਾ ਪੁਰਾਣਾ ਓਲਡ ਮਾਡਲ, ਠੀਕ ਹੈ ਠੀਕ ਹੈ, ਵਧੀਆ ਭਰਾ। ਤੇ ਇਸ ਤੋਂ ਇਲਾਵਾ ਮੈਂ ਹਮੇਸ਼ਾ ਇਹ ਕਹਿਣਾ ਚਾਹੁੰਦਾ ਵੀ ਇੰਨੀ ਕੁ ਜਾਣਕਾਰੀ ਪਈ ਆ ਇੰਡੀਆ ਦੇ ਅੰਦਰ, ਪੰਜਾਬ ਦੇ ਅੰਦਰ, ਸਿਰਫ ਲੋਕੀ। ਅੱਛਾ, ਮੈਂ ਨਾ ਇੱਕ ਵੀਡੀਓ ਪਾਈ, ਉਹਦੇ ਉੱਤੇ ਮੈਂ ਤੁਹਾਨੂੰ ਨਾ ਪਹਿਲਾਂ ਦੱਸ ਦਿੰਦਾ, ਕਮੈਂਟਬਾਜ਼ੀ ਕੀਤੀ ਪਚਾਨਵੇਂ ਰੁਪਏ ਕਿਲੋ ਤੋਲ ਕੇ, ਠੀਕ ਹੈ ਜੀ। ਮੇਰੀ ਕੋਈ ਪਰਸਨਲ ਦੁਕਾਨ ਨਹੀਂ ਸੀ, ਅਸੀਂ ਕੋਈ ਉਹਦੇ ਕੋਈ ਪੈਸੇ ਨਹੀਂ ਲਏ, ਕਿਸੇ ਕੁਛ ਨਹੀਂ ਕੀਤਾ ਨਾ। ਲੋਕਾਂ ਨੇ ਸੌ ਸੌ ਇੱਕ ਸੌ ਪੰਜ ਰੁਪਏ ਕਿਲੋ ਤੋਲ ਕੇ ਚੀਜ਼ ਲਈ ਹੋਈ ਆ, ਇਹ ਤੋਂ ਪਹਿਲਾਂ ਦੀ ਗੱਲ ਹੈ, ਠੀਕ ਹੈ। ਤੇ ਮੈਂ ਪਚਾਨਵੇਂ ਰੁਪਏ ਪਾਈ, ਮੈਨੂੰ ਚੀਜ਼ ਵਧੀਆ ਲੱਗੀ, ਨਵੀਂ ਚੀਜ਼ ਸੀ, ਘੱਟਾ ਜ਼ਰੂਰ ਪਿਆ ਹੋਇਆ ਸੀ ਉਹਦੇ ਉੱਤੇ, ਘੱਟਾ ਮਿੱਟੀ ਪਿਆ ਹੋਇਆ ਸੀ। ਤੇ ਰੀਸਟਾਰਟ ਦਾ ਫੋਨ, ਟਰੈਕਟਰ ਦਿਖਾ ਸਟ੍ਰੇਟ। ਬਈ ਇੱਕ ਵਾਰੀ ਮੈਂ ਨਾ ਮਾੜੀ ਗੱਲ ਨਿਬੇੜ ਲੈਣਾ। ਹਾਂ, ਪਚਾਨਵੇਂ ਰੁਪਏ ਮੈਂ ਕਿਲੋ ਤੋਲ ਕੇ ਹੁੱਕਾਂ ਸਾਰਾ ਕੁਝ ਪਾਦਾ ਉਹਦੇ ਉੱਤੇ ਨਾ ਕਮੈਂਟ ਚਲੋ ਨੈਗੇਟਿਵ ਆਉਣੇ ਆਉਣੇ ਆ, ਉਹ ਤਾਂ ਪਤਾ ਹੀ ਆ। ਤੇ ਉਹਦੇ ਵਿੱਚ ਗੱਲ ਕੀ ਹੈ ਬਈ, ਪਹਿਲਾਂ ਨਾ ਲੋਕਾਂ ਕੋਲੇ ਲੋਕਾਂ ਨੇ ਇੱਕ ਸੌ ਪੰਜ ਰੁਪਏ ਵੀ ਲਵਾਈ, ਸੌ ਵੀ ਲਵਾਈ। ਅੱਛਾ, ਉਹਦੇ ਵਿੱਚ ਅੱਸੀ ਵਾਲੇ ਵੀ ਕਮੈਂਟ ਹੈਗੇ ਆ। ਹਾਂ ਬਈ, ਅੱਸੀ ਵਾਲੇ ਸਾਨੂੰ ਕਰਨ ਕੰਟੈਕਟ ਕਰਨ, ਅਸੀਂ ਉਹਨਾਂ ਦੀ ਵੀਡੀਓ ਕਰਾਂਗੇ, ਲੋਕਾਂ ਨੂੰ ਹੋਰ ਸਸਤੇ 'ਚ ਮਿਲੇ। ਅਸੀਂ ਨਹੀਂ ਚਾਹੁੰਦੇ ਵੀ ਲੋਕ ਮਹਿੰਗਾ ਲਾਉਣ ਅਸੈਸਰੀ, ਅਸੀਂ ਉਹਨੇ ਸਸਤੀ ਲਾਉਣ, ਠੀਕ ਹੈ। ਸਾਨੂੰ ਪਚਾਨਵੇਂ ਰੁਪਏ ਜਿੱਥੋਂ ਤੱਕ ਅਸੀਂ ਭੱਜੇ ਨੱਸੇ ਹਨਾ, ਸਾਨੂੰ ਜਿੱਥੋਂ ਤੱਕ ਪਤਾ ਲੱਗਾ ਪਚਾਨਵੇਂ ਰੁਪਏ ਮਿਲਦੀ ਆ, ਅਸੀਂ ਪਚਾਨਵੇਂ ਰੁਪਏ ਵਾਲੀ ਦਿਖਾਤੀ। ਜੇ ਸਾਨੂੰ ਸੌ ਵਾਲੀ ਮਿਲਦੀ, ਅਸੀਂ ਸੌ ਵਾਲੀ ਵੀ ਦਿਖਾ ਕੇ ਲਾਸਟ ਅੰਤ ਕਰ ਦਿੰਦੇ। ਜੇ ਹੁਣ ਕੋਈ ਅੱਸੀ ਵਾਲੀ ਕਹਿੰਦਾ ਵੀ ਹਾਂ ਹੈਗੀ ਅੱਸੀ ਵਾਲੀ, ਤਾਂ ਹਾਂ ਅਸੀਂ ਅੱਸੀ ਦੀ ਵੀਡੀਓ ਕਰਾਂਗੇ, ਸਾਨੂੰ ਵੀਡੀਓ ਦਵਾ, ਫ੍ਰੀ ਚ ਕਰਕੇ ਜਾਵਾਂਗੇ ਵੀਡੀਓ, ਠੀਕ ਹੈ। ਤੇ ਨਾਲੇ ਦੋ ਤਿੰਨ ਚੈਨਲਾਂ ਤੇ ਪਾਉਣੇ ਆ ਅਸੀਂ, ਤੇ ਦੋ ਤਿੰਨ ਚੈਨਲਾਂ ਤੇ ਪਾ ਦਾਂਗੇ, ਠੀਕ ਹੈ ਜੀ।
ਅੱਸੀ ਵਾਲੀ ਵੀਡੀਓ। ਪਰ ਲੋਕੀ ਕਮੈਂਟ ਕਰਕੇ ਪਿਛਾਂਹ ਹਟ ਜਾਂਦੇ ਨੇ ਵੀ ਜਾਂ ਤਾਂ ਸਾਨੂੰ ਤੂੰ ਐਡਰੈਸ ਦੇ, ਹਾਂ ਅਸੀਂ ਆਉਣੇ ਆ ਉੱਥੇ ਵੀ ਵੀਡੀਓ ਕਰਦੇ ਆ, ਲੋਕਾਂ ਨੂੰ ਤਾਂ ਫਾਇਦਾ ਮਿਲੇ ਵੀ ਪਤਾ ਤਾਂ ਲੱਗੇ ਲੋਕਾਂ ਨੂੰ ਹਾਂ ਵੀ ਮਿਲਦਾ ਪਿਆ ਅੱਸੀ ਰੁਪਏ ਕਿਲੋ ਵੀ ਮਿਲਦਾ ਪਿਆ। ਹੁਣ ਵੇਟ ਹੈ ਅੱਸੀ ਤੋਂ ਲੈ ਕੇ ਪਚਾਸੀ ਨੱਬੇ ਵੀ ਲਾਉਂਦਾ ਕੋਈ, ਪਚਾਸੀ ਲਾਉਂਦਾ ਕੋਈ, ਨੱਬੇ ਲਾਉਂਦਾ ਕੋਈ, ਅੱਸੀ ਵੀ ਲਾਉਂਦਾ, ਠੀਕ ਹੈ ਜੀ। ਮਲੋਟ ਏਰੀਆ, ਪਟਿਆਲੇ ਏਰੀਆ 'ਚ ਇੰਨਾ ਇੰਨਾ ਮਿਲਦਾ। ਹੁਣ ਜੇ ਕੋਈ ਹੋਰ ਕੁਛ ਆਖਦੇ ਆਣ ਕੇ ਵੀ ਸਾਨੂੰ ਪੰਜਾਹ ਰੁਪਏ ਮਿਲਦਾ, ਤਾਂ ਸਾਨੂੰ ਦੱਸੋ ਵੀ ਪੰਜਾਹ ਕਿੱਥੇ ਮਿਲਦਾ, ਅਸੀਂ ਉੱਥੇ ਆਣ ਕੇ ਵੀਡੀਓ ਬਣਾਉਣੇ ਆ। ਸਾਡਾ ਕੰਮ ਇਹ ਆ ਵੀ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਉਣੀ, ਠੀਕ ਹੈ। ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਉਣ ਵਾਸਤੇ ਅਸੀਂ ਬੈਠੇ ਆ। ਹਾਂ, ਸਹੀ ਹੋਣੀ ਚਾਹੀਦੀ ਆ, ਮਾਲ ਉਹ ਪੂਰਾ ਕਰਨ। ਲੋਕਾਂ ਦੇ ਇੰਨੇ ਕੁ ਕਮੈਂਟ ਆਉਂਦੇ ਨੇ ਵੀ ਫੋਨ ਨਹੀਂ ਚੁੱਕਦੇ, ਫਲਾਣੇ ਨਹੀਂ ਕਰਦੇ, ਵੀ ਫੋਨ ਅਗਲੇ ਮੰਨ ਲਓ ਦਸ ਲਾਸਟ ਹੁੰਦਾ ਪੰਜ ਵਜੇ ਤੱਕ, ਇਸ ਟਾਈਮ ਤੱਕ ਫੋਨ ਚੱਕਣਾ, ਸਵੇਰੇ ਦਸ ਵਜੇ ਤੋਂ ਪੰਜ ਵਜੇ ਤੱਕ ਬਸ WhatsApp message ਛੱਡ ਸਕਦੇ ਜੀ। ਮੈਂ ਆਪਦਾ ਨੰਬਰ ਇਸੇ ਲਈ ਕੱਟਤਾ, ਮੇਰਾ ਨੰਬਰ ਹਮੇਸ਼ਾ ਮੇਰੇ ਚੈਨਲ ਦੇ ਉੱਤੇ ਲੋਗੋ ਦੇ ਉੱਤੇ ਰਹਿੰਦਾ ਸੀ, ਇਸੇ ਲਈ ਕੱਟਿਆ ਮੈਂ ਕਿਉਂਕਿ ਵੀ ਫੋਨ ਮੈਨੂੰ ਵੀ ਜ਼ਿਆਦਾ ਆਉਣ ਲੱਗ ਪਏ, ਮੈਂ ਹਾਰ ਕੇ ਨੰਬਰ ਕੱਟਤਾ ਕਿਉਂਕਿ ਵੀ ਹਰ ਇੱਕ ਬੰਦੇ ਨੂੰ ਮੈਂ ਹੈਂਡਲ ਨਹੀਂ ਕਰ ਸਕਦਾ, ਕਿਉਂਕਿ ਆਪਦੇ ਵੀ ਕੰਮ ਹੁੰਦੇ ਨੇ ਬੰਦੇ ਨੂੰ, ਘਰ ਦੇ ਵੀ ਆ, ਕੁਛ ਹੋਰ ਵੀ ਨੇ, ਹਰ ਇੱਕ ਬੰਦੇ ਨੂੰ ਕੰਮ ਨੇ, ਇਸੇ ਲਈ ਮੰਨ ਕੇ ਚਲੋ ਮੈਂ ਨੰਬਰ ਕੱਟਿਆ। ਹੁਣ ਜੇ ਕਿਸੇ ਨੇ ਨੰਬਰ ਚਾਹੀਦਾ ਹੁੰਦਾ ਨਾ, ਕਮੈਂਟ 'ਚ ਪਰਸਨਲੀ ਦੇਵਾਂਗੇ। ਆਹ ਟਰਾਇਲ ਤੋਂ ਮੁੜ ਕੇ ਆਇਆ ਟਰੈਕਟਰ, ਹਜੇ ਸਾਊਂਡ ਸੁਣ ਸਕਦੇ ਜੇ। ਤਾਂ ਜਿਹੜੇ ਲੋਕਾਂ ਨੂੰ ਐਂ ਲੱਗਦਾ ਨਾ ਵੀ ਚੀਜ਼ ਮਹਿੰਗੀ ਅਸੀਂ ਦੱਸਤੀ, ਤੁਸੀਂ ਸਾਨੂੰ ਸਸਤੀ ਵਾਲੇ ਦਾ ਦੱਸੋ। ਉਧਰ ਉਧਰ ਪੁੱਛ ਲਓ ਜੀ, ਉਹ ਉਹ ਉਹਨਾਂ ਦਾ ਸਾਹਮਣੇ ਹੋਲੈਂਡ ਵਾਲਿਆਂ ਦਾ ਜੀ, ਆਹ ਰਹੀ ਸਾਹਮਣੇ ਹੋਲੈਂਡ ਵਾਲੀ, ਠੀਕ ਹੈ। ਤੇ ਇਸ ਤੋਂ ਇਲਾਵਾ ਨਾ ਜਿਹਨੂੰ ਐਂ ਲੱਗਦਾ ਵੀ ਅਸੀਂ ਮਹਿੰਗਾ ਸਮਾਨ ਦੱਸਤਾ ਜਾਂ ਅਸੀਂ ਕੁਝ ਵਿੱਚੋਂ ਕਰ ਰਹੇ ਹਾਂ, ਤਾਂ ਉਹ ਸਾਨੂੰ ਸਿੱਧਾ ਕੰਟੈਕਟ ਕਰਨ ਵੀ ਸਾਨੂੰ ਦੱਸਣ ਕਿੱਥੇ ਸਸਤਾ ਮਿਲਦਾ, ਅਸੀਂ ਉੱਥੇ ਜਾਂਦੇ ਹਾਂ, ਵੀਡੀਓ ਬਣਾਉਂਦੇ ਹਾਂ। ਇੱਕ ਮੈਂ ਪਾਤੜਾਂ ਖਨੌਰੀ ਦੀ ਵੀਡੀਓ ਪਾਈ ਸੀ, ਸਾਨੂੰ ਕੋਈ ਨੌਲੇਜ ਨਹੀਂ ਸੀ ਉਸ ਬਾਰੇ, ਸਿਰਫ ਸਾਨੂੰ ਗੱਡੀਆਂ ਦਿਖੀਆਂ ਬਹੁਤ ਜ਼ਿਆਦੀਆਂ ਖੜੀਆਂ, ਅਸੀਂ ਵੀਡੀਓ ਪਾਤੀ ਤੇ ਅਸੀਂ ਸਿਰਫ ਇਹੀ ਕਿਹਾ ਵੀ ਸਾਨੂੰ ਇਸ ਬਾਰੇ ਪਤਾ ਵੀ ਨਹੀਂਗਾ, ਠੀਕ ਹੈ, ਤੁਸੀਂ ਆਪਦੀ ਨੌਲੇਜ ਦੇ ਸਿਰ ਤੇ ਲੈ ਕੇ ਗੱਡੀ ਜਾ ਸਕਦੇ ਜੇ, ਇੱਥੇ ਇੰਨੀ ਕੁ ਗੱਡੀ ਖੜੀ ਆ। ਲੋਕਾਂ ਨੇ ਕਿਹਾ ਉਹ ਤੁਸੀਂ ਪ੍ਰਮੋਸ਼ਨ ਕਰਦੇ ਫਿਰਦੇ। ਉਹ ਭਰਾਵਾ ਪ੍ਰਮੋਸ਼ਨ ਦੀ ਵੀਡੀਓ ਹੁੰਦਾ, ਅਗਲਾ ਸਾਹਮਣੇ ਹੁੰਦਾ, ਸਾਰੀ ਗੱਲਬਾਤ ਹੁੰਦੀ ਹੈ ਸਾਡੀ, ਉਹ ਤੋਂ ਬਾਅਦ ਹੁੰਦੀ ਹੈ ਪ੍ਰਮੋਸ਼ਨ ਵੀਡੀਓ। ਐ ਨਹੀਂ ਪ੍ਰਮੋਸ਼ਨ ਵੀਡੀਓ ਅਸੀਂ ਸਾਈਡ ਦੇ ਉੱਤੇ ਚਲਾਉਣੇ ਵੀ ਆ ਪ੍ਰਮੋਸ਼ਨ ਵੀਡੀਓ। ਇਸ ਤੋਂ ਇਲਾਵਾ ਡਿਸਕਲੇਮਰ ਚੱਲਦਾ ਸਾਡਾ, ਮੇਰੀ ਵੀਡੀਓ ਜੇ ਵੇਖੋਗੇ ਲਾਈਵ ਨੂੰ ਛੱਡ ਕੇ ਮੇਰੀ ਵੀਡੀਓ ਦੇ ਵਿੱਚ ਡਿਸਕਲੇਮਰ ਹੁੰਦਾ, ਪੜ੍ਹ ਲਿਆ ਕਰੋ ਉਹਨੂੰ ਰੋਕ ਕੇ, ਪੰਜ ਸਕਿੰਟ ਦਾ ਹੁੰਦਾ। ਵਿੱਚ ਇੱਕ ਵਾਰੀ ਪੰਜਾਬੀ ਤੇ ਇੰਗਲਿਸ਼ ਦੋ ਲੈਂਗੁਏਜ ਦੇ ਵਿੱਚ ਮੈਂ ਲਿਖਿਆ ਹੋਇਆ ਡਿਸਕਲੇਮਰ ਵੀ ਜ਼ਿੰਮੇਵਾਰੀ ਆਪਦੀ ਆ, ਜ਼ਿੰਮੇਵਾਰੀ ਆਪਦੀ ਆ, ਠੀਕ ਹੈ ਜੀ। ਇਸ ਲਈ ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੂੰ ਲੱਗਦਾ ਵੀਡੀਓ ਉਹਨਾਂ ਦੇ ਉੱਤੇ ਪਾਤੀ ਵੀ ਪਚਾਨਵੇਂ ਰੁਪਏ ਜਾਂ ਡੇਢ ਸੌ ਰੁਪਏ ਕਿਲੋ ਤੋਲ ਕੇ ਨਾ, ਜਿਨ੍ਹਾਂ ਨੂੰ ਵੀ ਲੱਗਦਾ ਵੀ ਹਾਂ ਮਹਿੰਗੀ ਚੀਜ਼ ਦੀ ਪਾਤੀ, ਸਸਤੀ ਦੀ ਤੁਸੀਂ ਸਾਨੂੰ ਸਾਨੂੰ ਦੱਸੋ, ਕਮੈਂਟ ਕਰੋ, ਸਾਨੂੰ ਦੁਕਾਨ ਦਾ ਨੰਬਰ ਦਿਓ। ਨਹੀਂ ਦੇ ਸਕਦੇ ਤੁਸੀਂ ਆਪਦਾ ਨੰਬਰ ਦਿਓ, ਅਸੀਂ ਤੁਹਾਡੇ ਕੋਲ ਲਿਆਉਣੇ, ਤੁਸੀਂ ਸਾਨੂੰ ਦੁਕਾਨ ਤੇ ਲੈ ਜਾਓ, ਅਸੀਂ ਵੀਡੀਓ ਪਾਉਣੇ ਆ ਫ੍ਰੀ ਦੇ ਵਿੱਚ ਤੇ ਜਦੋਂ ਮਰਜ਼ੀ ਐਨੀ ਟਾਈਮ ਨੰਬਰ ਸਾਡਾ ਆਉਣਾ ਤੇ ਕਮੈਂਟਾਂ ਦੇ ਵਿੱਚ ਮੰਗ ਸਕਦਾ ਉਹ ਬੰਦਾ।
ਵੈਸੇ Instagram ਤੇ ਅਸੀਂ Instagram ਤੇ ਵੀ ਬਹੁਤ ਜਲਦ ਰਿਪਲਾਈ ਦੇਣਾ ਸਾਰਿਆਂ ਨੂੰ, ਵੀ ਅਸੀਂ ਮਾੜੀ ਚੀਜ਼ ਦੇ ਆਪ ਹੀ ਨਹੀਂ ਕਰਕੇ ਰਾਜੀ ਗੇ, ਸਾਨੂੰ ਆਪ ਚਾਹੀਦਾ ਵੀ ਚੰਗੇ। ਹਾਂ, ਸਾਨੂੰ ਕੀ ਪਤਾ ਹੁਣ ਅਸੀਂ ਮੰਨ ਲਓ ਇੱਥੋਂ ਸੌ ਕਿਲੋਮੀਟਰ ਦੂਰ ਜਾ ਰਹੇ ਹਾਂ, ਸਾਨੂੰ ਹਾਂ ਕੰਟੈਕਟ ਹੋ ਗਿਆ ਸਾਡਾ, ਸਾਨੂੰ ਨਹੀਂ ਉਸ ਬੰਦੇ ਬਾਰੇ ਪਤਾ ਵੀ ਉਹ ਕਿਵੇਂ ਆ। ਅਸੀਂ ਵੀਹ ਮਿੰਟ ਮਿਲੇ, ਅੱਧਾ ਘੰਟਾ ਬੈਠੇ ਉਹਦੇ ਨਾਲ, ਡੇਢ ਘੰਟਾ ਬੈਠੇ, ਵੀਡੀਓ ਕੀਤੀ ਹੈ ਨਾ, ਸਾਨੂੰ ਕੀ ਪਤਾ ਲੱਗਣਾ? ਜਦੋਂ ਅਸੀਂ ਤਿੰਨ ਚਾਰ ਵਾਰੀ ਉਹ ਬੰਦੇ ਕੋਲੇ ਜਾਵਾਂਗੇ, ਸਾਨੂੰ ਉਦੋਂ ਪਤਾ ਲੱਗਣਾ ਵੀ ਹਾਂ, ਉਸ ਬੰਦੇ ਵਿੱਚ ਆਹ ਕਮੀਆਂ ਨੇ, ਆਹ ਵਿਸ਼ਿਆਂ ਨੇ, ਹਨਾ, ਵੀ ਆਹ ਉਸ ਦੀ ਚੀਜ਼ ਦੇ ਵਿੱਚ ਕਮੀ ਕਮੀ ਤਾਂ ਤੁਸੀਂ ਦੱਸਣੀ ਚੀਜ਼ ਦੇ ਵਿੱਚ ਜਦੋਂ ਤੁਸੀਂ ਲਿਜਾਓਗੇ, ਵਰਤੋਗੇ। ਹਾਂ, ਅਸੀਂ ਇਹ ਆਨੇ ਹਾਂ ਚੀਜ਼ ਦੇ ਵਿੱਚ ਕਮੀ ਦੱਸੋ, ਪਰ ਪਤਾ ਉਦੋਂ ਹੀ ਲੱਗਦਾ ਨਾ ਜਾ ਕੇ ਵਰਤੇ ਤੋਂ ਬਾਅਦ ਚੀਜ਼, ਐ ਨਹੀਂ ਪਤਾ ਲੱਗਦਾ। ਤੇ ਧੰਨਵਾਦ। ਵੀਡੀਓ ਨੂੰ ਜਾਂਦੇ ਜਾਂਦੇ ਲਾਈਕ ਕਰ ਦਿਆ ਜੇ, ਸ਼ੇਅਰ ਕਰ ਦਿਆ ਜੇ, ਤੇ ਇਸ ਤੋਂ ਬਾਅਦ ਮਿਲਦੇ ਆ ਫੇਸਬੁੱਕ ਦੇ ਉੱਤੇ ਲਾਈਵ। ਬਸ ਉਹਦੇ ਉੱਤੇ ਦਸ ਕੁ ਮਿੰਟ ਦਾ ਲਾਈਵ ਕਰਨਾ ਫੇਸਬੁੱਕ ਦੇ ਉੱਤੇ। ਤੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ। ਤਰਵੰਜਾ ਦਸ ਕਾਲੀ ਤਰਵੰਜਾ ਦਸ ਫੋਰ ਵੀਲ ਦੇ ਅੰਦਰ ਮੈਂ ਵੀਡੀਓ ਬਣਾ ਚੁੱਕਿਆ ਵੀਰੇ। ਸਾਰੀਆਂ ਵੀਡੀਓ ਇਸੇ ਚੈਨਲ ਦੇ ਉੱਤੇ ਆਉਣੀਆਂ ਨੇ, ਜਾਂ ਟਰੈਕਟਰ ਫੈਨ Akash ਦੇ ਉਸ ਆਪਣੇ ਉਹਦੇ ਤੇ ਆਉਣੀਆਂ, ਚੈਨਲ ਤੇ ਆਉਣੀਆਂ ਵੀਡੀਓ, ਠੀਕ ਹੈ। ਸਾਰੀਆਂ ਵੀਡੀਓ ਆਉਣਗੀਆਂ, ਸਾਰਿਆਂ ਦੇ ਨੰਬਰ ਵੀ ਆਉਂਦੇ ਨੇ। ਲੈਦਾ ਮੈਂ ਨੰਬਰ ਸਾਈਡ ਦੇ ਉੱਤੇ ਚਲਾਉਣਾ ਵੀਡੀਓ ਦੇ, ਲਾਈਵ ਚੱਲ ਰਹੇ ਆ ਜੀ, ਸਾਈਡ ਤੇ ਚਲਾਉਂਦੇ ਆ ਜੀ। ਕਮੈਂਟ ਲਿਖਣ ਤੋਂ ਪਹਿਲਾਂ ਸਾਈਡ ਵਾਲਾ ਨੰਬਰ ਡਾਇਲ ਕਰ ਲਿਆ ਕਰੋ। ਇਸ ਤੋਂ ਇਲਾਵਾ ਮੈਂ ਜੇ ਆਪਦਾ ਨੰਬਰ ਪਾਉਣਾ ਤਾਂ ਮੈਂ ਉੱਥੇ ਲਿਖਿਆ ਹੁੰਦਾ ਕੇਵਲ ਐਡ ਲਈ ਹੁੰਦਾ ਜੀ, ਠੀਕ ਹੈ। ਧੰਨਵਾਦ ਸਾਰੇ ਵੀਰਾਂ ਦਾ ਜਿੱਥੋਂ ਤੱਕ ਜੁੜੇ ਤੁਸੀਂ। ਜਾਣਕਾਰੀ ਮੈਨੂੰ ਕੁਝ ਮਿਲੇਗੀ ਤੁਹਾਡੇ ਤੋਂ, ਕੁਝ ਤੁਸੀਂ ਮੇਥੋਂ ਗੇਨ ਕੀਤੀ, ਠੀਕ ਹੈ। ਅੱਗੇ ਤੋਂ ਜ਼ਰੂਰ ਅਸੀਂ ਕੋਸ਼ਿਸ਼ ਰਹਿੰਦੀ ਸਾਡੀ ਵੀ ਹਮੇਸ਼ਾ ਹੀ ਵੀਡੀਓ ਵਧੀਆ ਪਾਉਣ ਦੀ। ਧੰਨਵਾਦ ਤੇ ਮਿਲਦੇ ਹਾਂ ਕਿਸੇ ਹੋਰ ਅਗਲੇ ਲਾਈਵ 'ਚ। ਜਾਂ ਮੈਨੂੰ ਲੱਗਦਾ ਮੈਨੂੰ ਤਾਂ ਹੁਣ ਡੇਢ ਮਹੀਨੇ ਵਾਂਗੂ ਹੋ ਗਿਆ ਮੈਂ ਆਇਆ ਹੀ ਨਹੀਂ ਸੀ ਮੰਡੀ ਦੇ ਵਿੱਚ, ਤੇ ਅੱਜ ਹੋਇਆ ਲਾਈਵ ਮਹੀਨੇ ਡੇਢ ਬਾਅਦ। ਚਲੋ ਜੀ, ਮਿਲਦੇ ਹਾਂ, ਧੰਨਵਾਦ ਜੀ।